ਰੇਤ ਨਾਲ ਭਰੇ ਟਿੱਪਰ ਦਾ ਫਟਿਆ ਟਾਇਰ ਤਾਂ ਜਾ ਟਕਰਾਇਆ ਦਰਖਤਾਂ ਨਾਲ। ਛਾਲ ਮਾਰ ਕੇ ਮਸਾਂ ਬਚਿਆ ਡਰਾਈਵਰ, ਟਿੱਪਰ ਦੇ ਉੱਡੇ ਪਰਖੱਚੇ। ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਐਂਕਰ ਹੇਠਾਂ ਲਕੀਰ ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਰੋਡ ਤੇ ਪਿੰਡ ਸੁਲਤਾਨਪੁਰ ਨੇੜੇ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਿੱਪਰ ਅਗਲਾ ਟਾਇਰ ਫਟਣ ਕਾਰਨ ਦੁਰਘਟਨਾਗ੍ਰਸਤ ਹੋ ਗਿਆ ਅਤੇ ਸੜਕ ਦੇ ਕਿਨਾਰੇ ਉੱਗੇ ਦੋ ਦਰਖਤਾਂ ਦੇ ਵਿੱਚ ਜਾ ਟਕਰਾਇਆ। ਟਿੱਪਰ ਰੇਤ ਨਾਲ ਭਰਿਆ ਸੀ ਅਤੇ ਕਿੰਨਾ ਤੇਜ਼ ਹੋਵੇਗਾ, ਇਸ ਦਾ ਅੰਦਾਜ਼ਾ ਇਸ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਦਰਖਤਾਂ ਨਾਲ ਟਕਰਾਉਣ ਉਪਰੰਤ ਟਿੱਪਰ ਦੇ ਅਗਲੇ ਹਿੱਸੇ ਦੇ ਪਰਖਚੇ ਉੱਡ ਗਏ ਅਤੇ ਉਸ ਵਿੱਚ ਭਰੀ ਕਾਫੀ ਰੇਤ ਵੀ ਖਿਲਰ ਗਈ। ਜਾਣਕਾਰੀ ਅਨੁਸਾਰ ਡਰਾਈਵਰ ਨੇ ਜਦੋਂ ਮਹਿਸੂਸ ਕਰ ਲਿਆ ਕਿ ਟਿੱਪਰ ਉਸ ਦੇ ਕੰਟਰੋਲ ਤੋਂ ਬਾਹਰ ਹੋ ਗਿਆ ਹੈ ਤਾਂ ਉਸ ਨੇ ਤੁਰੰਤ ਬਾਰੀ ਖੋਲ੍ਹ ਕੇ ਛਲਾਂਗ ਲਗਾ ਦਿੱਤੀ, ਜਿਸ ਕਾਰਨ ਉਸ ਦੀ ਜਾਨ ਬਚ ਗਈ। ਬਾਅਦ ਵਿੱਚ ਇੱਕ ਹੋਰ ਟਰਾਲੀ ਮੰਗਾ ਕੇ ਟਿੱਪਰ ਵਿੱਚੋਂ ਰੇਤ ਲੱਦ ਕੇ ਜੇਸੀਬੀ ਦੀ ਸਹਾਇਤਾ ਨਾਲ ਟਿੱਪਰ ਨੂੰ ਕੱਢਿਆ ਗਿਆ। ਟਿੱਪਰ ਵਿੱਚ ਪਠਾਨਕੋਟ ਦੇ ਇੱਕ ਕਰੈਸ਼ਰ ਤੋਂ ਰੇਤ ਲੱਦ ਕੇ ਘੁਮਾਣ ਭੇਜੀ ਜਾ ਰਹੇ ਸੀ। ਵਿਊ ਹੇਠਾਂ ਲਕੀਰ ਜਾਣਕਾਰੀ ਦਿੰਦਿਆਂ ਕਰੈਸ਼ਰ ਦੇ ਕਰਿੰਦਿਆਂ ਮਲਕੀਤ ਅਤੇ ਸੰਨੀ ਨੇ ਦੱਸਿਆ ਕਿ ਪਠਾਨਕੋਟ ਦੇ ਇੱਕ ਕਰੈਸ਼ਰ ਤੋਂ ਰੇਤ ਲੱਦ ਕੇ ਟਿੱਪਰ ਵਿੱਚ ਘੁਮਾਣ ਭੇਜੀ ਜਾ ਰਹੀ ਸੀ ਅਤੇ ਟਿੱਪਰ ਨੂੰ ਰਣਜੀਤ ਸਿੰਘ ਚਲਾ ਰਿਹਾ ਸੀ। ਸਵੇਰੇ ਪੰਜ ਵਜੇ ਦੇ ਕਰੀਬ ਟਿੱਪਰ ਦਾ ਟਾਇਰ ਫਟ ਗਿਆ ਤੇ ਡਰਾਈਵਰ ਦਾ ਉਸ ਤੇ ਕੰਟਰੋਲ ਨਹੀਂ ਰਿਹਾ, ਜਿਸ ਕਾਰਨ ਟਿੱਪਰ ਸੜਕ ਕਿਨਾਰੇ ਦਰਖਤਾਂ ਨਾਲ ਜਾ ਟਕਰਾਇਆ ਤੇ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਹੈ। ਦੁਰਘਟਨਾ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਹੁਣ ਰੇਤ ਇੱਕ ਟਰਾਲੀ।
ਪਾੜ ਗਿਆ ਜੀ।
ਨਾਂ ਕੀ ਤੁਹਾਡਾ?
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਜੀ ਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸੁਬਾਹ ਪੰਜ ਕੁ ਵਜੇ ਦੀ ਗੱਲ ਜੀ।
ਹਨੇਰ ਸਾਰ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋ ਸਕਿਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ ਗੱਡੀ ਟੁੱਟ ਗਈ, ਹੋਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੁੱਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਰ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ, ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ,
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਰ ਪੰਜ ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ 'ਚ?
ਨਹੀਂ ਨਹੀਂ, ਸੱਟ ਸੁੱਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਗੱਡੀ ਦਾ ਨੁਕਸਾਨ ਹੋਇਆ ਆਪਣਾ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ?
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ,
ਹਾਂਜੀ ਹਾਂਜੀ।
ਹੂੰ।
ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ ਉਹਦੇ 'ਚ
ਹਾਂਜੀ, ਇਹ ਟਰਾਲੀ 'ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ 'ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।